ਮੈਂ ਮੰਡੇ ਨੂੰ ਸ਼ਾਮ ਨੂੰ ਇਹ ਗੱਡੀ ਲਈ تھی ਸੀ ਜੀ ਖਾਰ ਦੇਖ ਸਕਦੇ 14.5 ਲੱਖ ਦੀ ਥਾੜ ਲਿੱਤੀ ਆ ਸੋਵਾਰ ਤੇ ਗੱਡੀ ਇਥੋਂ ਲੈ ਕੇ ਨਿਕਲੇ 10 ਮਿੰਟ ਬਾਅਦ ਇਹਦੇ ਗੇਅਰ ਚ ਆਵਾਜ਼ ਆਣੀ ਸ਼ੁਰੂ ਹੋ ਗਈ ਹੈ ਤੇ ਮੈਂ ਕੰਪਨੀ ਵਾਲਿਆਂ ਨਾਲ ਹੀ ਕਾਲ ਕੀਤੀ ਹੈ ਕਿ ਗੇਅਰ ਚ ਆਵਾਜ਼ ਆਣੀ ਸ਼ੁਰੂ ਹੋ ਗਈ ਹੈ ਉਹ ਕਹਿੰਦੇ ਕਿ ਇਸ ਟਾਈਮ ਟੈਕਨੀਸ਼ੀਅਨ ਚਲੇ ਗਏ ਹੋਣੇ ਆ ਤੁਸੀਂ ਕੱਲ ਸਵੇਰੇ ਆ ਜੀ ਜਦੋਂ ਕੱਲ ਸਵੇਰੇ ਮੈਂ ਅਗਲੇ ਦਿਨ ਮੰਗਲਵਾਰ ਸਵੇਰੇ ਜਦੋਂ ਮੈਂ ਉੱਥੇ ਪਹੁੰਚਿਆ ਤੇ ਉਥੇ ਦੇ ਜਿਹੜੇ ਟੈਕਨੀਸ਼ੀਅਨ ਹੈਗੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਜਿਹੜੀ ਗੱਡੀ ਹੈਗੀ ਐ ਥਾਰ ਦੇ ਵਿੱਚ ਸਾਰਿਆਂ ਦੇ ਵਿੱਚ ਪ੍ਰੋਬਲਮ ਹੈਗੀ ਆ ਤੇ ਇਹਦੇ ਪਹਿਲੇ ਤਾਂ ਦੂਜਾ ਗੇਅਰ ਨਿਊਟਰਲ ਕਰਕੇ ਪਾਣਾ ਪੈਂਦਾ ਮੈਨੂੰ ਆ ਚੀਜ਼ ਨਹੀਂ ਸਮਝ ਆਉਂਦੀ ਐ ਕਿ ਇਹ ਕਿੰਨਾ ਫਸ ਚਾਂਸ ਹੋ ਰਹੇ ਆ ਕਿ ਪਹਿਲੇ ਤਾਂ ਦੂਜਾ ਗੇਅਰ ਨਿਊਟਰਲ ਕਰਕੇ ਪਾਣਾ ਪੈਂਦਾ ਚਲੋ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਫੇਰ ਇੱਥੇ ਆਏ ਆ ਇਹੀ ਚੀਜ਼ ਚੱਲਦੀ ਰਹੀ ਐ ਸੈਟਰਡੇ ਹੋ ਗਿਆ ਕੱਲ ਫ੍ਰਾਈਡੇ ਸੀਗਾ ਫ੍ਰਾਈਡੇ ਮੈਂ 7 ਘੰਟੇ ਲਾ ਕੇ ਆਇਆ ਆ ਕੰਪਨੀ ਦੇ ਵਿੱਚ 7 ਘੰਟੇ ਹੀ ਪਹਿਲਾ ਬੰਦਾ ਆ ਕੇ ਕਹਿ ਰਿਹਾ ਕਿ ਇਹਦੇ ਗিয়ার ਆਇਲ ਦੇ ਵਿੱਚ ਕੌਂਗਰੋਨਾ ਗিয়ার ਆਇਲ ਕੱਢ ਕੇ ਚੈੱਕ ਕਰਨਾ ਪੈਣਾ ਕਚਰਾਣਾ ਹੋਵੇ ਪਹਿਲੀ ਗੱਲ ਆ ਨਵੀਂ ਗੱਡੀ ਦੇ ਗিয়ার ਆਇਲ 'ਚ ਕਚਰਾ ਆ ਗਿਆ ਦੂਸਰਾ ਬੰਦਾ ਆ ਕੇ ਕਹਿ ਰਿਹਾ ਇਹਦਾ ਲੀਵਰ ਖੋਲਣਾ ਪੈਣਾ ਤੀਸਰਾ ਬੰਦਾ ਆ ਕੇ ਕਹਿ ਰਿਹਾ ਇਹਦੇ ਰਿੰਗ ਢਿੱਲੇ ਆ ਤੇ ਰਿੰਗ ਟਾਈਟ ਕਰਾਣੇ ਪੈਣੇ ਆ ਇੱਕ ਸਟੇਟਮੈਂਟ ਨਹੀਂ ਆ ਫਿਰ ਅਗਲਾ ਬੰਦਾ ਆ ਕੇ ਲਾਸਟ ਜਿਹੜਾ ਇਹਨਾਂ ਦੇ ਅਨਿਲ ਜੀ ਹੈਗੇ ਆ ਅਨਿਲ ਸਰ ਜੀ ਐਸ ਐਮ ਆ ਉਹਨਾਂ ਨਾਲ ਮੇਰੀ ਗੱਲ ਹੋਈ ਆ ਉਹਨਾਂ ਨੇ ਇਹ ਗੱਲ ਗਈ ਆ ਕਿ ਜੀ ਇਹਦਾ ਤੁਹਾਨੂੰ ਗੱਡੀ ਨਹੀਂ ਚਲਾਣੀ ਆਂਦੀ ਪੁਰਣ ਮੈਂ ਇਹ ਗੱਲ ਕਹੀ ਕਿ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ ਹੈ। ਮੈਂ 10 ਸਾਲ ਹੋ ਗਏ ਮੈਨੂੰ ਗੱਡੀ ਚਲਾਉਂਦੇ ਨੂੰ ਤਾਂ ਕਹਿ ਰਹੇ ਕਿ ਤੈਨੂੰ ਗੱਡੀ ਨਹੀਂ ਚਲਾਣੀ ਆਉਂਦੀ ਹੈ। ਪਰ ਕੱਲ ਅੱਜ ਸਵੇਰੇ ਲੈ ਕੇ ਗਏ ਆ ਗੱਡੀ ਕਹਿੰਦੇ ਸਾਨੂੰ ਆਪਣੇ ਸਪੈਸ਼ਲ ਟੂਲ ਦੇ ਨਾਲ ਠੀਕ ਕਰ ਲੈਂਦੇ ਹੋ, ਸੰਤ ਸੱਲੀ ਕਰ ਲੈਂਦੇ ਹੋ। ਇਹਨਾਂ ਸਪੈਸ਼ਲ ਟੂਲ ਨਾਲ ਠੀਕ ਕੀਤੀ ਆ ਜੇ ਹੁਣ ਸਾਨੂੰ ਕਹਿ ਰਹੇ ਆ ਕਿ ਗੱਡੀ ਦਾ ਗੇਅਰ ਬਾਕਸ ਚੇਂਜ ਹੋਣਾ। ਮੈਂ ਗੱਡੀ ਦਾ ਗੇਅਰ ਬਾਕਸ ਕਿੱਦਾਂ ਚੇਂਜ ਕਰਾ ਸਕਦਾ? ਨਵੀਂ ਗੱਡੀ ਆ 1.75 ਲੱਖ ਦੀ ਮੈਂ ਗੱਡੀ ਲਈਤੀ ਆ। ਮੈਂ ਕਿੱਦਾਂ ਗੇਅਰ ਬਾਕਸ ਚੇਂਜ ਕਰਾਵਾਂ ਇਹਦਾ? ਗিয়ার ਬਾਕਸ ਚੇਂਜ ਕਰਾਵਾਂਗੇ ਤਾਂ ਇੰਜਨ ਖੋਲਣਾ ਪੈਣਾ ਇੰਜਨ ਖੋਲੇਆਂ ਦੀਆਂ ਸੀਲਾਂ ਸਾਰੀਆਂ ਗੁੱਲ ਜਾਣੀਆਂ ਮੇਰੀ ਤਾਂ ਗੱਡੀ ਦਾ ਇੰਜਨ ਖੁੱਲ ਗਿਆ ਨਾ ਨਵੀਂ ਗੱਡੀ ਲਈ 15 ਮਿੰਟ ਬਾਅਦ ਖਰਾਬ ਹੋ ਗਈ ਮੇਰੀ ਇਹੀ ਇਹਨਾਂ ਦੇ ਅੱਗੇ ਹੈਗੀ ਹੈ ਬੇਨਤੀ ਰਾਗਾ ਮੋਟਰ ਵਾਲਿਆਂ ਦੇ ਅੱਗੇ ਇਹਨਾਂ ਦੇ ਜਿਹੜੇ ਓਨਰ ਹੈ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈਗੀ ਹੈ ਮੇਰੇ ਉਹਨਾਂ 'ਕੇ ਇੱਕੋ ਹੀ ਰਿਕਵੈਸਟ ਹੈਗੀ ਹੈ ਕਿ ਮੇਰੀ ਗੱਡੀ ਚੇਂਜ ਕਰਕੇ ਮੈਨੂੰ ਦੂਸਰਾ ਫੀਸ ਦਿੱਤਾ ਜਾਵੇ ਮੈਂ 14.5 ਲੱਖ ਰੁਪਏ ਖਰਚਿਆ ਮੈਂ ਇਸ ਕਰਕੇ ਨਹੀਂ ਖਰਚਿਆ ਕਿ ਮੈਂਦਾ ਖੱਜਲ ਹੋਊਗਾ ਮੈਂ ਮੰਗਲਵਾਰ ਦਾ ਖੱਜਲ ਹੋ ਰਿਹਾ ਮੰਗਲਵਾਰ ਤੋਂ ਕਦੀ ਮੈਂ ਕੰਪਨੀ ਸਵੇਰੇ ਚਲੇ ਜਾਣਾ ਸ਼ਾਮ ਸ਼ਾਮ ਨੂੰ ਮੈਨੂੰ ਉੱਠ ਕੇ ਆਣਾ ਪੈਂਦਾ ਕੱਲ 6 ਘੰਟੇ ਕੰਪਨੀ ਲਾ ਕੇ ਆ ਅੱਜ ਦੁਪਹਿਰ ਦਾ ਮੈਂ 2 ਵੇ ਦਾ ਗਿਆ ਹੋਇਆ ਹਾਂ ਕੰਪਨੀ ਤੇ ਆਹ ਟਾਈਮ ਆ ਗਿਆ ਹਾਈ ਤੱਕ ਇੱਥੇ ਹੀ ਖੜਾ ਹਾਂ